ਬਹੁਤ ਸਮੈਲ ਵੀ ਆ ਰਹੀ ਹੈ। ਗਟਰ ਵਾਲਾ ਪਾਣੀ ਹੈ, ਗਟਰ ਵਾਲਾ, ਪੂਰਾ ਪੂਰਾ ਗਟਰ ਵਾਲਾ ਪਾਣੀ ਹੈ। ਸਾਡੇ ਪੀਣ ਵਾਲੇ ਗੰਦੇ ਪਾਣੀ ਦਾ ਵਾਟਰ ਸਪਲਾਈ ਮਹਿਕਮਾ, ਸਾਡਾ ਐਮਸੀ।
ਪਿਛਲੇ 40 ਸਾਲਾਂ ਤੋਂ ਮੈਂ ਇਸ ਮੁਹੱਲੇ 'ਚ ਰਹਿ ਰਿਹਾ ਤੇ ਇਹ ਜਿਹੜੀਆਂ ਪਾਈਪਾਂ ਨੇ, ਉਸ ਤੋਂ ਪਹਿਲਾਂ ਦੀਆਂ ਕਿਸੇ ਵੇਲੇ ਦੀਆਂ ਪਈਆਂ ਹੋਈਆਂ ਨੇ। ਅੱਜ ਕੱਲ੍ਹ ਜਿਹੜਾ ਪਾਣੀ ਆ ਰਿਹਾ ਹੈ, ਬਹੁਤ ਹੀ ਨਜਾਇਜ਼ ਸੀਵਰੇਜ ਦਾ ਮਿਕਸ ਗੰਦਾ ਪਾਣੀ ਆ ਰਿਹਾ ਹੈ। ਬਾਥਰੂਮ ਦੇ ਵਿੱਚ ਵੜਨ ਨੂੰ ਚਿੱਤ ਨਹੀਂ ਕਰਦਾ, ਨਹਾਉਣ ਨੂੰ ਚਿੱਤ ਨਹੀਂ ਕਰਦਾ, ਪੀਣ ਨੂੰ ਚਿੱਤ ਨਹੀਂ ਕਰਦਾ। ਕੀ ਇਹ ਅਸੀਂ ਨਹਾਉਣਾ ਛੱਡ ਦਈਏ, ਪਾਣੀ ਪੀਣਾ ਛੱਡ ਦਈਏ, ਇੱਕ ਮੁਹੱਲਾ ਛੱਡ ਦਈਏ? ਮੈਂ ਇਹ ਗੁਜ਼ਾਰਿਸ਼ ਆਪਣੇ ਐਮਸੀ ਨੂੰ ਪਿਛਲੇ 1 ਸਾਲ ਤੋਂ ਕਈ ਵਾਰ ਕਰ ਰਿਹਾ, ਪਰ ਉਹਨਾਂ ਦਾ ਇੱਕੋ ਹੀ ਜਵਾਬ ਮਿਲਦਾ ਹੈ, 5 ਦਿਨਾਂ 'ਚ, 4 ਦਿਨਾਂ 'ਚ, ਬਸ ਲੇਬਰ ਨਹੀਂ ਮਿਲ ਰਹੀ, ਜਿੱਦਣ ਲੇਬਰ ਮਿਲ ਗਈ ਉਦੋਂ ਹੀ ਸਾਰੀਆਂ ਨਵੀਆਂ ਪਾਈਪਾਂ ਪੈ ਜਾਣਗੀਆਂ। ਲੇਕਿਨ ਸਾਲ ਹੋ ਗਿਆ, ਹਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਕਾਰਵਾਈ ਨਹੀਂ ਕੀਤੀ ਗਈ। ਮੈਂ ਸਰਕਾਰ ਤੋਂ, ਮਹਿਕਮੇ ਤੋਂ ਇਹੀ ਮੰਗ ਕਰਦਾ ਕਿ ਜੇ ਸਾਡਾ ਕਿਤੇ ਬਾਹਰ ਪਾਣੀ ਪਿਆ ਹੁੰਦਾ ਹੈ, ਤੁਸੀਂ ਉਹਨੂੰ ਦੀ ਤਸਦੀਕ ਕਰਦੇ ਹੋ ਕਿ ਜੇ ਉਸ ਦੇ ਵਿੱਚ ਮੱਛਰ ਪੈਦਾ ਹੁੰਦਾ ਹੈ, ਤਾਂ ਜਿਹਨੇ ਪਾਣੀ ਰੱਖਿਆ ਹੈ ਉਹਨੂੰ 10,000 ਰੁਪਏ ਜੁਰਮਾਨਾ ਕੀਤਾ ਜਾਂਦਾ ਹੈ। ਤਾਂ ਆਹ ਜਿਹੜਾ ਪਾਣੀ ਸੀਵਰੇਜ ਦਾ ਪੂਰੇ ਮੁਹੱਲੇ 'ਚ ਗੰਦਾ ਪਾਣੀ ਜਾ ਰਿਹਾ ਹੈ, ਇਹਦਾ ਜੁਰਮਾਨਾ ਕਿਹਨੂੰ ਲਾਇਆ ਜਾਵੇ?
ਪਾਣੀ ਇੰਨਾ ਗੰਦਾ ਆ ਰਿਹਾ ਹੈਗਾ, ਨਾ ਨਹਾਉਣ ਨੂੰ ਦਿਲ ਕਰਦਾ ਹੈਗਾ, ਨਾ ਪਾਣੀ ਪੀਣ ਨੂੰ ਦਿਲ ਕਰਦਾ ਹੈਗਾ। ਬਲਕਿ ਮੇਰਾ ਛੋਟਾ ਭਾਈ ਬਿਮਾਰ ਹੈ 3 ਦਿਨ ਗੰਦੇ ਪਾਣੀ ਕਰਕੇ। ਤੇ ਇਸ ਤੋਂ ਬਾਅਦ ਉਹਨੂੰ ਕੀ ਕੀਤਾ ਜਾਵੇ? ਅਸੀਂ ਵਾਟਰ ਸਪਲਾਈ ਕੋਲ ਵੀ ਗਏ ਉੱਥੇ ਪਾਣੀ ਲੈ ਕੇ, ਬਟ ਉਹਨਾਂ ਦਾ ਹਜੇ ਤੱਕ ਕੁਝ ਨਹੀਂ ਰਿਪਲਾਈ ਆਇਆ ਸਾਨੂੰ। ਅਸੀਂ ਇੰਨੇ ਦੁਖੀ ਆ, ਜਾਂ ਤਾਂ ਉਹ ਇੱਕ ਵਾਰ ਸਾਡੇ ਘਰ ਆ ਕੇ ਵਿਜ਼ਿਟ ਵੀ ਨਹੀਂ ਕੀਤੀ ਹੈ ਉਹਨਾਂ ਨੇ ਇੱਕ ਵਾਰ।
ਕਿੰਨੇ ਕੁ ਘਰ ਆ ਉਰੇ ਟੋਟਲ?
ਉਰੇ ਜੀ ਆਪਣੇ ਘੱਟੋ ਘੱਟ 800 ਘਰ ਹੈਗੇ ਆ। ਤੇ ਅਸੀਂ ਕਿਹਨੂੰ ਗੁਜ਼ਾਰਿਸ਼ ਕਰਦੇ ਆ, ਜਲਦੀ ਉਹਦਾ ਹੱਲ ਕੀਤਾ ਜਾਵੇ। ਜੇ ਨਹੀਂ ਹੱਲ ਹੁੰਦਾ ਤਾਂ ਅਸੀਂ 800 ਘਰ ਸਾਰੇ ਪਰਿਵਾਰ ਉੱਥੇ ਧਰਨੇ ਜਾ ਕੇ ਬਹਿ ਜਾਂਗੇ। ਅਸੀਂ ਬਹੁਤ ਦੁਖੀ ਹੈਗੇ ਆ।
ਇੱਥੇ 2 ਦਿਨ 'ਚ ਹੀ ਮੇਰੇ ਬੱਚੇ ਇੰਨਾ ਬਿਮਾਰ ਹੋਏ, ਇੰਨਾ ਗੰਦਾ ਪਾਣੀ ਆ ਰਿਹਾ। ਦੇਖੋ, ਉਹ ਪਾਣੀ ਹਰ ਚੀਜ਼ 'ਚ ਯੂਜ਼ ਹੋ ਰਿਹਾ ਹੈ, ਖਾਣ ਪੀਣ ਦੀ ਹਰ ਇੱਕ ਚੀਜ਼ ਯੂਜ਼ ਹੋ ਰਿਹਾ। ਨਹਾਉਣ, ਈਵਨ ਤੁਸੀਂ ਉਸ 'ਚ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਹੈ। ਔਰ ਮੇਰੇ ਬੱਚਿਆਂ ਨੂੰ ਲੂਜ਼ ਮੋਸ਼ਨ, ਵੋਮਟਿੰਗ, ਸਾਰੇ ਸਾਰੇ ਘਰ ਦੇ ਮੈਂਬਰ ਬਿਮਾਰ ਪਏ, ਮੇਰੇ ਭਤੀਜੀਆਂ ਵਗੈਰਾ। ਹਾਂਜੀ, ਮੈਂ ਆਪਣੇ ਬ੍ਰਦਰ ਨੂੰ ਪੁੱਛਿਆ ਕਿ ਤੁਸੀਂ ਮਤਲਬ ਇਹਦਾ ਕੀ ਹੱਲ ਕਰ ਰਹੇ ਹੋ, ਤੁਸੀਂ ਐਮਸੀ ਕੋਲ ਗਏ ਹੋ? ਕਹਿੰਦੇ ਕਿ ਅਸੀਂ ਬਾਰ-ਬਾਰ ਜਾ ਰਹੇ ਹਾਂ, ਬਟ ਐਮਸੀ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਾਰ-ਬਾਰ ਸਾਨੂੰ ਤਸੱਲੀ ਦੇ ਕੇ ਭੇਜ ਦਿੰਦੇ ਕਿ ਹਾਂਜੀ, ਅੱਜ ਕੰਮ ਸ਼ੁਰੂ ਹੋ ਜਾਏਗਾ, ਕੱਲ੍ਹ ਸ਼ੁਰੂ ਹੋ ਜਾਊਗਾ। ਅਸੀਂ ਕਹਿੰਦੇ ਵਾਟਰ ਸਪਲਾਈ ਮਹਿਕਮੇ 'ਚ ਵੀ ਗਏ, ਉੱਥੇ ਵੀ ਕੰਪਲੇਂਟ ਕਰਕੇ ਆਏ ਹਾਂ, ਬਟ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਤੁਸੀਂ ਦੇਖੋ, ਸਾਰਾ ਮੁਹੱਲਾ ਪਰੇਸ਼ਾਨ ਹੈ, ਸਾਰਾ ਸਭ ਘਰ ਘਰ ਤੁਸੀਂ ਦੇਖੋ ਬੰਦੇ ਬਿਮਾਰ ਪਏ ਹੈ। ਔਰ ਈਵਨ ਸਭ ਲੇਡੀਜ਼ ਵੀ ਕਹਿ ਰਹੀਆਂ ਕਿ ਸਾਡੇ ਤਾਂ ਮਤਲਬ ਵਾਟਰ ਉਹ ਵੀ ਖਰਾਬ ਹੋ ਗਏ ਹੈ, ਐਕਵਾਗਾਰਡ ਵਗੈਰਾ ਫਿਲਟਰ ਸਭ ਖਰਾਬ ਹੋ ਗਏ ਹੈ। ਹੁਣ ਤੁਸੀਂ ਦੱਸੋ ਵੀ ਇਹਦਾ ਕੀ ਹੱਲ ਕੀਤਾ ਜਾਏ? ਔਰ ਅੱਗੇ ਵੀ ਇੰਨੇ ਬਿਮਾਰੀਆਂ ਆ ਰਹੀਆਂ, ਹੁਣ ਤੁਹਾਨੂੰ ਬਾਰਿਸ਼ਾਂ ਦਾ ਮੌਸਮ ਸਟਾਰਟ ਹੋ ਜਾਏਗਾ।
ਇਹ ਕੋਈ ਅੱਜ ਦੀ ਪ੍ਰੋਬਲਮ ਨਹੀਂ ਹੈ, ਸਾਲ ਡੇਢ ਸਾਲ ਤੋਂ ਤਕਰੀਬਨ ਇਹ ਪ੍ਰੋਬਲਮ ਚੱਲੀ ਆ ਰਹੀ ਹੈ। ਅਸੀਂ ਵਾਟਰ ਸਪਲਾਈ ਮਹਿਕਮੇ ਕੋਲ ਵੀ ਚਲੇ ਗਏ, ਅਸੀਂ ਆਪਣੇ ਪ੍ਰਧਾਨ ਕੋਲ ਵੀ ਚਲੇ ਗਏ। ਉਹਨਾਂ ਨੇ ਸਾਨੂੰ ਹਮੇਸ਼ਾ ਇਹੀ ਲਾਰਾ ਲਾ ਕੇ ਤੋਰਿਆ ਵੀ ਅੱਜ ਪਾਈਪਾਂ ਪੈਣਗੀਆਂ, ਕੱਲ੍ਹ ਪਾਈਪਾਂ ਪੈਣਗੀਆਂ। ਵਾਟਰ ਸਪਲਾਈ ਮਹਿਕਮੇ ਕੋਲ ਅਸੀਂ ਪਾਣੀ ਭਰ ਕੇ ਵੀ ਲੈ ਕੇ ਗਏ, ਉਹਨਾਂ ਨੇ ਕਿਹਾ, ਵੀਰ ਜੀ ਹਾਂ, ਪਾਣੀ ਗੰਦਾ ਰਿਹਾ ਤੇ ਅਸੀਂ ਹੱਲ ਕਰਦੇ ਹਾਂ, ਤੇ ਪਰ ਅੱਜ ਉਹ ਦਿਨ ਤੇ ਅੱਜ ਦਾ ਦਿਨ ਆ ਗਿਆ, ਸਾਡਾ ਕੋਈ ਹੱਲ ਨਹੀਂ ਹੋਇਆ। ਤੇ ਪਾਣੀ ਤੁਸੀਂ ਇਹ ਲਾ ਲਓ, ਹਰ ਇੱਕ ਘਰ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਦੋ ਕੋਈ ਨਾ ਕੋਈ ਬੰਦਾ ਬਿਮਾਰ ਪਿਆ ਹੀ ਪਿਆ ਹੈ, ਉਹ ਵੀ ਸਿਰਫ ਪਾਣੀ ਕਾਰਨ। ਪ੍ਰਸ਼ਾਸਨ ਤੋਂ ਅਸੀਂ ਕੀ ਮੰਗਿਆ? ਸਾਡੀ ਤਾਂ ਇਹੀ ਵੀ ਸਾਨੂੰ ਸਾਫ਼ ਪਾਣੀ ਮਿਲੇ, ਹੋਰ ਅਸੀਂ ਕੀ ਮੰਗਣਾ ਹੈ? ਆਮ ਬੰਦੇ ਨੇ ਕੀ ਚਾਹੀਦਾ? ਆਮ ਬੰਦੇ ਨੂੰ ਸਾਫ਼ ਪਾਣੀ ਚਾਹੀਦਾ, ਹੋਰ ਕੀ ਚਾਹੀਦਾ?
ਬਹੁਤ ਦੇਰ ਹੋ ਗਈ ਵੀ ਗੰਦੇ ਪਾਣੀ ਦੀ ਸਮੱਸਿਆ ਇੱਥੇ ਬਹੁਤ ਆ ਰਹੀ ਹੈ, ਵੀ ਇੰਨਾ ਕੁ ਗੰਦਾ ਕੁ ਪਾਣੀ ਹੈ ਕਿ ਆਮ ਆਦਮੀ ਉਹਨੂੰ ਪੀ ਨਹੀਂ ਸਕਦਾ। ਖੁਸ਼ਬੂ ਆਉਂਦੀ ਹੈ ਨਾ ਮਾੜੀ ਜਿਹੀ ਵੀ ਉਹਦੀ, ਮਤਲਬ ਗੰਦਗੀ ਦੀ, ਤਾਂ ਮਤਲਬ ਨਹਾ ਨਹੀਂ ਸਕਦਾ ਬੰਦਾ। ਵੀ 8 ਵਜੇ 10 ਵਜੇ ਤੱਕ ਬੈਠੇ ਰਹਿੰਦੇ ਆ ਵੀ ਪਾਣੀ ਸਾਫ਼ ਆਵੇ ਤਾਂ ਨਹਾਈਏ ਅਸੀਂ। ਵੀ ਇੰਨੀ ਗੰਦਗੀ, ਤੁਸੀਂ ਐਂ ਦੇਖੋ ਵੀ ਕੈਂਸਰ ਤਾਂ ਵੈਸੇ ਹੀ ਹੋ ਰਿਹਾ ਲੋਕਾਂ ਨੂੰ, ਵੀ ਉਸ ਗੰਦੇ ਪਾਣੀ ਪੀਏ ਕਿ ਉਹਨੂੰ ਨਹਾਈਏ ਅਸੀਂ। ਅੱਛਾ, ਘਰ ਘਰ ਬੱਚੇ ਬਿਮਾਰ ਹੋ ਰਹੇ ਨੇਗੇ। ਮੈਂ ਤਾਂ ਹੁਣ ਕਿਤੇ ਚਿੱਤਰਕੂਟ ਚਲੀ, ਕਦੇ ਇੱਥੇ ਆ ਗਈ। ਜਦੋਂ ਉਰੇ ਆਉਂਦੇ ਹਾਂ, ਉੱਥੇ ਪਾਣੀ ਇੰਨਾ ਅੰਮ੍ਰਿਤ ਪੀ ਰਹੇ ਹਾਂ, ਉਰੇ ਆ ਕੇ ਜਾਂ ਜ਼ਹਿਰ ਪੀ ਰਹੇ ਹਾਂ ਅਸੀਂ। ਵੀ ਇਹਦੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ। ਮੱਖਣ ਸ਼ਰਮੇ ਨੂੰ, ਦੀਪਿਕਾ ਨੂੰ ਕਿੰਨੇ ਵਾਰੀ ਫੋਨ ਮੈਂ ਕਰ ਚੁੱਕੀ ਹਾਂ। ਕਹਿੰਦੇ ਸੀ ਭੈਣ ਜੀ ਬਸ ਪਰਸੋਂ ਹੀ ਆਏ ਸੀਗੇ ਵੀ ਭੈਣ ਜੀ ਕੱਲ੍ਹ ਨੂੰ ਸ਼ੁਰੂ ਹੋ ਜਾਊਗਾ। ਇਹ ਮੁਹੱਲੇ ਵਾਲੇ ਕਹਿੰਦੇ ਜੀ ਰੋਜ਼ ਹੀ ਇਸ ਦਾ ਫੋਨ ਕਰਦੇ ਆ ਵੀ ਕੋਈ ਸਾਡੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਵੀ ਇਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਪਰਸੋਂ ਮੱਖਣ ਆਇਆ ਸੀ, ਆਪ ਆਇਆ ਸੀ ਖੁਦ ਕਹਿਣ ਵਾਸਤੇ, ਕਹਿੰਦਾ ਜੀ ਕੱਲ੍ਹ ਨੂੰ ਸ਼ੁਰੂ ਹੋ ਜੂ, ਕੱਲ੍ਹ ਜਾਂ ਪਰਸੋਂ ਸ਼ੁਰੂ। ਅੱਜ 3 ਦਿਨ ਹੋ ਗਏ, ਕੋਈ ਇੱਥੇ ਸਮੱਸਿਆ ਦਾ ਹੱਲ ਨਹੀਂ ਹੋਇਆ, ਕੋਈ ਇੱਥੇ ਆਇਆ ਨਹੀਂ। ਮੈਂ ਬਲਕਿ ਕੱਲ੍ਹ 3 ਵਾਰ ਫੋਨ ਕੀਤਾ, ਨਾ ਮੱਖਣ ਸ਼ਰਮਾ ਨੇ ਚੱਕਿਆ, ਨਾ ਉਹਦੀ ਮਿੱਸੀ ਨੇ ਫੋਨ ਚੱਕਿਆ। ਮੈਂ ਕਿਹਾ ਵੀ ਦੱਸਾਂ ਉਹਨਾਂ ਨੂੰ ਵੀ ਭਰਾਵਾ ਆ ਕੇ ਦੇਖਤਾ ਜਾਓ ਵੀ ਇਸ ਇੰਨੇ ਤੰਗ ਹੋ ਪਿਆ। ਬਾਹਰੋਂ ਭੈਣਾਂ ਹੋਰੀਆਂ ਆਈਆਂ ਹੋਈਆਂ ਨੇ ਕੀਰਤਪੁਰ ਤੋਂ, ਨੰਗਲ ਤੋਂ। ਉਹ ਕਹਿੰਦੇ ਤੁਸੀਂ ਰਹਿੰਦੇ ਕਿਵੇਂ ਉੱਥੇ ਇੰਨੇ ਗੰਦੇ ਪਾਣੀ 'ਚ? ਜਿਹੜਾ ਵੀ ਕੋਈ ਬਾਹਰੋਂ ਆ ਕੇ ਦੇਖਦਾ ਵੀ ਇੰਨਾ ਗੰਦਾ ਪਾਣੀ ਹੈ, ਤੁਸੀਂ ਰਹਿ ਕਿਵੇਂ ਰਹੇ ਹੋ ਇੱਥੇ?
ਇੱਕ ਟਿਊਬਵੈਲ ਜਿਹੜਾ ਹੰਡਿਆਇਆ ਕੈਂਚੀਆਂ ਤੇ ਫੇਲ ਹੋਇਆ ਸੀ, ਉਹ ਐਮਸੀ ਨੇ ਆਪਣੇ ਪੱਧਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇਸ ਤੋਂ ਇਲਾਵਾ ਤਿੰਨ ਹੋਰ ਸਾਡੇ ਕੋਲੇ ਲੇਟੈਸਟ ਕੰਪਲੇਂਟਸ ਆਈਆਂ ਸੀ, ਇੱਕ ਡੀਐਸਪੀ ਆਫਿਸ, ਇੱਕ ਵਾਰਡ ਨੰਬਰ 13 ਤੇ ਵਾਰਡ ਨੰਬਰ 5। ਵਾਰਡ ਨੰਬਰ 13 ਦੇ ਲਈ ਲੈਂਡ ਆਈਡੈਂਟੀਫਾਈ ਹੋ ਗਈ ਹੈ, ਉੱਥੇ ਵੀ ਜਲਦੀ ਕੰਮ ਸ਼ੁਰੂ ਹੋ ਜਾਏਗਾ। ਡੀਐਸਪੀ ਆਫਿਸ ਵਾਲੀ ਵੀ ਤੇ ਵਾਰਡ ਨੰਬਰ 5 ਵਾਲੀ ਵੀ ਆਰ ਟਰਾਈਂਗ ਕਿ ਐਜ਼ ਸੂਨ ਐਜ਼ ਪੋਸੀਬਲ ਉੱਥੇ ਵੀ ਲੈਂਡ ਅਵੇਲੇਬਲ ਹੋ ਜਾਵੇ ਤਾਂ ਕਿ ਨਵਾਂ ਟਿਊਬਵੈਲ ਜਿਹੜਾ ਲਗਾਇਆ ਜਾ ਸਕੇ। ਜਿਵੇਂ ਕਿ ਸਾਰੇ ਜਾਣਦੇ ਹੀ ਹੈ ਕਿ ਟਿਊਬਵੈਲ ਲਗਾਉਣ ਨੂੰ ਰਿਗ ਆਪਰੇਟ ਕਰਨਾ ਜ਼ਰੂਰੀ ਹੁੰਦਾ ਹੈ, ਜਿਹਦੇ ਲਈ ਕਾਫੀ ਸਪੇਸ ਚਾਹੀਦੀ ਹੁੰਦੀ ਹੈ। ਤੋ ਟਿਊਬਵੈਲ ਲਗਾਉਣ ਲਈ ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਹੈ, ਜੋ ਆਈਡੈਂਟੀਫਾਈ ਕੀਤੀ ਜਾ ਰਹੀ ਹੈ। ਟੈਂਕਰਸ ਜਿਹੜੇ ਹੈਗੇ ਨੇ, ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ ਲਗਾਤਾਰ ਭੇਜੇ ਜਾ ਰਹੇ ਹੈ, ਪਰ ਮੇਰੇ ਧਿਆਨ ਦੇ ਵਿੱਚ ਆਇਆ ਹੈ ਕਿ ਕੁਛ ਇੱਕ ਵਾਰਡ ਦੇ ਵਿੱਚ ਰੈਗੂਲਰ ਸਪਲਾਈ ਨਹੀਂ ਹੋ ਰਹੀ। ਸੋ we will ensure ਕਿ ਜੀ ਅੱਜ ਕੱਲ੍ਹ ਦੇ ਵਿੱਚ ਘੱਟੋ ਘੱਟ ਚਾਰ ਵਾਰੀ ਵੀਕ ਦੇ ਵਿੱਚ ਟੈਂਕਰ ਸਪਲਾਈ ਉਸ ਏਰੀਆ ਦੇ ਵਿੱਚ ਜ਼ਰੂਰ ਹੋਏ। ਤੋ ਮੇਰੀ ਅਪੀਲ ਹੈ ਸਿਟੀਜ਼ਨਸ ਨੂੰ ਵੀ, ਜੇ ਟੈਂਕਰ ਦੀ ਜਾਂ ਪਾਣੀ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਰੰਤ ਐਮਸੀ ਦੇ ਵਿੱਚ ਕੰਪਲੇਂਟ ਕਰ ਦੇਣ ਤੇ ਐਮਸੀ ਆਪਣੇ ਆਪ ਹੀ ਅਰੇਂਜ ਕਰਵਾ ਕੇ ਦੇਵੇਗੀ। ਤੇ ਜੇ ਤਾਂ ਵੀ ਪ੍ਰੋਬਲਮ ਆਉਂਦੇ ਆ ਤੇ I am always available ਜੀ, ਮੈਨੂੰ ਦੱਸ ਦੇਣ, we will make sure ਕਿ ਟੈਂਕਰ ਅਵੇਲੇਬਲ ਹੋਏ। XEN PWD PWSSB, Water Supply and Sewerage Board, ਜਿਹੜੇ ਸੰਗਰੂਰ ਦੇ ਜਿਨ੍ਹਾਂ ਦੇ ਪਾਸ ਚਾਰਜ ਹੈ ਬਰਨਾਲੇ ਦਾ, ਤੇ ਉਹੀ ਅਸੀਂ ਦੇਖ ਰੇਖ ਕਰ ਰਹੇ ਹਾਂ। ਉਹਨਾਂ ਦੇ ਜੇਈਸ ਤੇ ਐਸਡੀਓਜ਼ ਲੋਕਲ ਲੈਵਲ ਤੇ ਅਵੇਲੇਬਲ ਹੈ, ਲੋਕਲ ਕੰਮ ਵੀ ਚੱਲ ਰਿਹਾ। ਸੋ ਕਿਸੇ ਵੀ ਸਿਟੀਜ਼ਨ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਤਿੰਨਾਂ ਅਦਾਰਿਆਂ 'ਚ ਕਿਸੇ ਵੀ ਧਿਆਨ ਵਿੱਚ ਲੈ ਆਈਏ ਤੇ ਅਸੀਂ will try best ਕਿ ਟੈਂਕਰ ਟਾਈਮ ਸਿਰ ਪਹੁੰਚ ਜਾਣ।
ਮੈਡਮ, ਗੰਦੇ ਪਾਣੀ ਨੂੰ ਲੈ ਕੇ ਅੱਜ 13 ਨੰਬਰ ਵਾਰਡ ਦੇ ਨਰੈਣ ਸਿੰਘ ਹਾਤੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ, ਈਵਨ ਜਿਹੜੀ ਹੈਗੀ ਹੈ ਗੰਦੇ ਪਾਣੀ ਦੀ ਆ ਵਾਟਰ ਸੈਂਪਲਿੰਗ ਰੈਗੂਲਰਲੀ ਚੱਲ ਰਹੀ ਹੈ। ਬਰਸਾਤਾਂ ਤੋਂ ਪਹਿਲਾਂ ਵੈਸੇ ਹੀ ਟੀਚਾ ਹੁੰਦਾ ਸਰਕਾਰ ਦਾ ਕਿ ਸਾਰੀ ਵਾਟਰ ਸੈਂਪਲਿੰਗ ਵੀ ਕਰਵਾ ਲਿੱਤੀ ਜਾਵੇ ਤੇ ਕਲੋਰੀਨੇਸ਼ਨ ਵੀ ਕਰਵਾ ਦਿੱਤੀ ਜਾਵੇ। ਉਹ ਕੰਮ ਲਗਾਤਾਰ ਚੱਲ ਰਿਹਾ। ਜਿਹੜੇ ਤੁਸੀਂ ਦੋ ਜਗ੍ਹਾ ਤੇ ਦੱਸਿਆ ਹੈਗਾ, ਇਹਦੀ ਮੈਂ ਅੱਜ ਹੀ ਚੈਕਿੰਗ ਕਰਵਾਵਾਂਗੀ ਸੋ that ਦੁਬਾਰਾ ਪ੍ਰੋਬਲਮ ਨਾ ਆਵੇ।